ਜ਼ਿਲ੍ਹਾ ਸੰਗਰੂਰ ਦੇ ਖਨਾਲ ਕਲਾਂ ਦੇ ਵਿੱਚ ਮਹਾ ਉਪਰਾਲਾ ਕੀਤਾ ਗਿਆ। ਜਾਣਕਾਰੀ ਦੇ ਦਈਏ ਕਿ ਬਹੁਤ ਵੱਡਾ ਉਪਰਾਲਾ ਕੀਤਾ ਗਿਆ, ਜਿਸ ਦੇ ਵਿੱਚ ਅਮਰੀਕ ਸਿੰਘ ਦੇ ਵੱਲੋਂ ਇੱਕੀ ਕੁੜੀਆਂ ਦੇ ਵਿਆਹ ਕੀਤੇ ਗਏ ਨੇ। ਵਿਆਹ ਵੀ ਪੂਰੇ ਸ਼ਾਨਦਾਰ ਤਰੀਕੇ ਦੇ ਨਾਲ ਕੀਤੇ ਗਏ ਨੇ। ਤਾਂ ਜਿਹਦੇ ਵਿੱਚ ਕਿਹਾ ਜਾਂਦਾ ਸੀ ਕਿ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਇਕੱਠ ਹੋਊਗਾ, ਤਾਂ ਉੱਥੇ ਹੀ ਠਾਠਾਂ ਮਾਰਦਾ ਇਕੱਠ ਨਜ਼ਰ ਵੀ ਆਇਆ। ਤਾਂ ਜਾਣਕਾਰੀ ਦੇ ਦਈਏ ਕਿ ਖਨਾਲ ਕਲਾਂ ਦੇ ਵਿੱਚ ਬਾਈ ਅਮਰੀਕ ਸਿੰਘ ਦੇ ਵੱਲੋਂ ਜਿਹੜਾ ਇੱਕੀ ਕੁੜੀਆਂ ਦਾ ਵਿਆਹ ਕਰਾਇਆ ਗਿਆ, ਜਿਸ ਦੇ ਵਿੱਚ ਉਹਨਾਂ ਨਾਲ ਹਰਵਿੰਦਰ ਸਿੰਘ ਸਰਪੰਚ ਕਪਿਆਲ ਅਤੇ ਬੱਬੀ ਘਨੌੜ, ਜਿਹੜੇ ਉਹਨਾਂ ਦੇ ਸਾਥੀਆਂ ਦੀ ਪੂਰੀ ਟੀਮ ਦੇ ਵੱਲੋਂ ਇਹ ਉਪਰਾਲਾ ਕੀਤਾ ਗਿਆ। ਤਾਂ ਤਸਵੀਰਾਂ ਦੇਖ ਸਕਦੇ ਹੋ, ਤਾਂ ਅਹ, ਜੋੜੇ ਦੇ ਨਾਲ ਜਿਨ੍ਹਾਂ ਦਾ ਵਿਆਹ ਕੀਤਾ ਗਿਆ, ਤਾਂ ਵਿਆਹ ਬੜਾ ਵੱਖਰੇ ਤਰੀਕੇ ਦੇ ਨਾਲ ਹੋਇਆ, ਵੱਖ-ਵੱਖ ਧਰਮਾਂ ਦਾ ਸਤਿਕਾਰ ਕਰਦੇ ਹੋਏ, ਚਾਹੇ ਤਾਂ ਉਹ ਗੁਰੂ ਘਰ ਦੀਆਂ ਲਾਵਾਂ ਹੋਣ, ਚਾਹੇ ਨਿਕਾਹ ਹੋਣ, ਚਾਹੇ ਫੇਰੇ ਹੋਣ, ਤਾਂ ਸਭ ਧਰਮਾਂ ਦਾ ਸਤਿਕਾਰ ਕਰਦੇ ਹੋਏ ਇਹ ਉਪਰਾਲਾ ਕੀਤਾ ਗਿਆ। ਤਾਂ ਤਸਵੀਰਾਂ ਦੇਖ ਸਕਦੇ ਹੋ, ਤਾਂ ਬਾਈ ਅਮਰੀਕ ਸਿੰਘ ਮੌਜੂਦ ਹੈ, ਤਾਂ ਖਾਸ ਤੌਰ ਤੇ ਡੀਐਸਪੀ ਦਿੜਬਾ ਵੀ ਪਹੁੰਚੇ ਨੇ। ਤਾਂ ਤਸਵੀਰਾਂ ਦੇਖ ਸਕਦੇ ਹੋ, ਬਾਬੂ ਪ੍ਰਕਾਸ਼ ਚੰਦ ਗਰਗ ਵੀ ਤਸਵੀਰਾਂ ਦੇ ਵਿੱਚ ਨਜ਼ਰ ਆ ਰਹੇ ਆ। ਤਾਂ ਦੂਜੇ ਪਾਸੇ ਅਮਰੀਕ ਸਿੰਘ ਬਾਈ ਦੇ ਬੜੇ ਖਾਸ ਮਿੱਤਰ ਬਾਬਾ ਬਖਸ਼ੀ ਸਿੰਘ ਵੀ ਖਾਸ ਤੌਰ ਤੇ ਪਹੁੰਚੇ ਨੇ। ਤਾਂ ਜਿੱਥੇ ਇਸ ਵਿਆਹ ਦੀ ਚਰਚਾ ਪੂਰੇ ਪੰਜਾਬ ਭਰ ਦੇ ਵਿੱਚ ਹੋ ਰਹੀ ਸੀ, ਤਾਂ ਉਸੇ ਤਰ੍ਹਾਂ ਇੱਥੇ ਲੋਕ ਵੀ ਪਹੁੰਚੇ। ਤਾਂ ਜਿਸ ਤਰ੍ਹਾਂ ਕਿਹਾ ਗਿਆ ਸੀ ਕਿ ਖਾਣ ਪੀਣ ਪੂਰਾ ਖੁੱਲਾ ਚੱਲੇਗਾ, ਤਾਂ ਉਸੇ ਤਰ੍ਹਾਂ ਖਾਣ ਪੀਣ ਵੀ ਪੂਰਾ ਖੁੱਲਾ ਚੱਲਿਆ ਸਵੇਰ ਤੋਂ ਸ਼ਾਮ ਤੱਕ। ਤਾਂ ਜਿੱਥੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕਾਂ ਨੇ ਇੱਥੇ ਸ਼ਿਰਕਤ ਕੀਤੀ, ਉੱਥੇ ਹੀ ਖਾਸ ਤੌਰ ਤੇ ਕੈਬਨਿਟ ਮੰਤਰੀ ਹਰਪਾਲ ਚੀਮਾ ਅਤੇ ਆਮ ਆਦਮੀ ਪਾਰਟੀ ਦੇ ਸੀਨੀਅਰ ਲੀਡਰ ਬਲਤੇਜ ਪੰਨੂ ਅਤੇ ਚੇਤਨ ਸਿੰਘ ਜੋੜਾ ਮਾਜਰਾ, ਐਮਐਲਏ ਸੰਗਰੂਰ ਨਰਿੰਦਰ ਕੌਰ ਭਰਾਜ, ਬਾਬੂ ਪ੍ਰਕਾਸ਼ ਚੰਦ ਗਰਗ, ਕੁਲਵੰਤ ਸਿੰਘ ਬਾਜੀਗਰ ਐਮਐਲਏ ਹਲਕਾ ਸ਼ੁਤਰਾਣਾ ਤੋਂ, ਉੱਥੇ ਹੀ ਬੀਜੇਪੀ ਤੋਂ ਅਰਵਿੰਦ ਖੰਨਾ ਅਤੇ ਕੀਕੀ ਢਿੱਲੋਂ ਅਤੇ ਬਰਨਾਲਾ ਤੋਂ ਐਮਐਲਏ ਕਾਲਾ ਢਿੱਲੋਂ ਅਤੇ ਖਾਸ ਤੌਰ ਤੇ ਜਿਹੜੇ ਮਹਿਮਾਨ ਪਹੁੰਚੇ ਸੀ, ਜਿਨ੍ਹਾਂ ਦੇ ਵਿੱਚ ਹੌਬੀ ਧਾਲੀਵਾਲ, ਬਾਬਾ ਬਖਸ਼ੀਸ਼ ਸਿੰਘ, ਬਲਜਿੰਦਰ ਸਿੰਘ ਪਰਵਾਨਾ ਨੇ ਜਿਹੜੀ ਖਾਸ ਤੌਰ ਤੇ ਇਸ ਪ੍ਰੋਗਰਾਮ ਦੇ ਵਿੱਚ ਪਹੁੰਚ ਕੇ ਜਿਹੜੀ ਅਸੀਂ ਕਹਿ ਸਕਦੇ ਹਾਂ ਪਰਿਵਾਰ ਨੂੰ, ਉਹਨਾਂ ਵਿਆਹੇ ਜੋੜਿਆਂ ਨੂੰ ਅਸ਼ੀਰਵਾਦ ਦਿੱਤਾ। ਤਾਂ ਦੂਜੇ ਪਾਸੇ ਖਾਸ ਤੌਰ ਤੇ ਸਿਮਰਨਜੀਤ ਸਿੰਘ ਮਾਨ ਵੀ ਜਿਹੜਾ ਪਹੁੰਚੇ ਸੀ। ਤਾਂ ਉੱਥੇ ਹੀ ਤਸਵੀਰਾਂ ਦੇਖ ਸਕਦੇ ਹੋ, ਤਾਂ ਕਈ ਵੱਡੇ ਕਲਾਕਾਰ ਵੀ ਪਹੁੰਚੇ ਸੀ। ਤਾਂ ਤਸਵੀਰ ਜਿਹੜੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਤਾਂ ਜਿਸ ਤਰ੍ਹਾਂ ਕਿਹਾ ਗਿਆ ਸੀ ਕਿ ਖਾਣ ਪੀਣ ਦਾ ਖੁੱਲਾ ਪ੍ਰਬੰਧ ਹੋਵੇਗਾ, ਤਾਂ ਉਸੇ ਤਰੀਕੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਜਿਹੜਾ ਖਾਣ ਦਾ ਵੀ ਪੂਰਾ ਪ੍ਰਬੰਧ ਜਿਹੜਾ ਪਿੰਡ ਖਨਾਲ ਕਲਾਂ ਦੇ ਵਿੱਚ ਇਸ ਮਹਾ ਉਤਸਵ ਜਿਹੜਾ ਮਹਾ ਅਹ ਅਸੀਂ ਕਹਿ ਸਕਦਾ ਇਹ ਵੱਡਾ ਉਪਰਾਲਾ ਕੀਤਾ ਗਿਆ ਹੈ। ਇੱਕੀ ਕੁੜੀਆਂ ਦੇ ਵਿਆਹ, ਤਾਂ ਉੱਥੇ ਕੋਈ ਵੀ ਚੀਜ਼ ਦੀ ਘਾਟ ਨਹੀਂ ਆਉਣ ਦਿੱਤੀ ਜਾਵੇਗੀ। ਤਾਂ ਉਸੇ ਤਰ੍ਹਾਂ ਜਿਹੜੀ ਤਸਵੀਰ ਨਜ਼ਰ ਆਈ, ਤਾਂ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕਾਂ ਦੇ ਜਿਹੜਾ ਇਕੱਠ ਵੀ ਨਜ਼ਰ ਆਇਆ। ਤਾਂ ਉੱਥੇ ਹੀ ਲੋਕਾਂ ਦੇ ਮਨੋਰੰਜਨ ਦੇ ਲਈ ਜਿਹੜਾ।
ਖਾਸ ਤੌਰ ਤੇ ਕਈ ਵੱਡੇ ਕਲਾਕਾਰ ਵੀ ਪਹੁੰਚੇ, ਜਿਨ੍ਹਾਂ ਦੇ ਵਿੱਚੋਂ ਵਿੱਕੀ ਧਾਲੀਵਾਲ, ਗਿੱਲ ਮਾਣੂਕੇ, ਬੱਬਲ ਕੌਰ ਤੋਂ ਇਲਾਵਾ ਹੋਰ ਵੀ ਜਿਹੜੇ ਕਲਾਕਾਰਾਂ ਨੇ ਜਿਹੜਾ ਭਵਾਨੀਗੜ੍ਹ ਦੇ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਜਿਹੜਾ ਲੋਕਾਂ ਦੇ ਲਈ ਜਿਹੜਾ ਜਿਹੜਾ ਚੰਗੇ ਗੀਤ ਗਾਏ। ਤਾਂ ਤਸਵੀਰਾਂ ਦੇਖ ਸਕਦੇ ਹੋ ਤਾਂ ਹੌਬੀ ਧਾਲੀਵਾਲ ਜਿਹੜੇ ਤਸਵੀਰਾਂ ਦੇ ਵਿੱਚ ਨਜ਼ਰ ਆ ਰਹੇ, ਤਾਂ ਲੋਕ ਉਹਨਾਂ ਨਾਲ ਫੋਟੋ ਕਰਾ ਰਹੇ ਨੇ। ਤਾਂ ਅਮਰੀਕ ਬਾਈ ਦੀ ਵਾਈਫ ਵੀ ਜਿਹੜੇ ਨਜ਼ਰ ਆ ਰਹੇ, ਤਾਂ ਤਸਵੀਰਾਂ ਦੇਖ ਸਕਦੇ ਹੋ ਕੈਬਨਿਟ ਮੰਤਰੀ ਹਰਪਾਲ ਚੀਮਾ ਖਾਸ ਤੌਰ ਤੇ ਪਹੁੰਚੇ ਨੇ, ਉਹਨਾਂ ਨਾਲ ਡੀਐਸਪੀ ਦਿੜਬਾ ਵੀ ਜਿਹੜੇ ਮੌਜੂਦ ਨੇ ਤਸਵੀਰਾਂ ਦੇ ਵਿੱਚ। ਤਸਵੀਰਾਂ ਦੇਖ ਸਕਦੇ ਹੋ ਤਾਂ ਅਮਰੀਕ ਸਿੰਘ ਬਾਈ ਜਿਹੜਾ ਗੱਲਬਾਤ ਵੀ ਕਰ ਰਹੇ ਨੇ ਕੈਬਨਿਟ ਮੰਤਰੀ ਦੇ ਨਾਲ। ਤਾਂ ਜਿਸ ਤਰ੍ਹਾਂ ਕਿਹਾ ਗਿਆ ਸੀ ਕਿ ਇਸ ਵਾਰ ਇੱਕੀ ਕੁੜੀਆਂ ਦੇ ਵਿਆਹ ਕਰਵਾਏ ਜਾ ਰਹੇ ਨੇ, ਤਾਂ ਆਉਣ ਵਾਲੇ ਟਾਈਮ ਦੇ ਵਿੱਚ ਹੋਰ ਵੀ ਵੱਡਾ ਉਪਰਾਲਾ ਕੀਤਾ ਜਾਵੇਗਾ, ਤਾਂ ਇਕਵੰਜਾ ਕੁੜੀਆਂ ਦੇ ਵਿਆਹ ਕੀਤੇ ਜਾਣਗੇ। ਤਸਵੀਰਾਂ ਦੇਖ ਸਕਦੇ ਹੋ ਤਾਂ ਠਾਠਾ ਮਾਰਦਾ ਇਕੱਠ ਜਿਹੜਾ ਨਜ਼ਰ ਆ ਰਿਹਾ। ਤਾਂ ਉੱਥੇ ਹੀ ਤੁਹਾਨੂੰ ਲੈ ਚੱਲਦੇ ਆ ਪ੍ਰੋਗਰਾਮ ਦੇ ਕੀ ਕਹਿਣਾ ਖਾਸ ਸ਼ਖਸੀਅਤਾਂ ਦਾ, ਤਾਂ ਕੀ ਕਹਿਣਾ ਬਾਈ ਅਮਰੀਕ ਸਿੰਘ ਦਾ, ਤੁਸੀਂ ਵੀ ਸੁਣੋ।
ਪਹਿਲਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, thank you ਸਾਰਿਆਂ ਜਿਹੜੇ ਮੇਰੇ ਵੀਰ ਭਰਾ ਇੱਥੇ ਆਏ ਨੇ ਨਾ ਜੀ।
ਸੋ ਅਸੀਂ ਜਿੱਥੇ ਸਾਰੀ ਸੰਗਤ ਆ, ਸਾਡੀਆਂ ਭੈਣਾਂ,
ਬਹੁਤ ਖੁਸ਼ੀ ਆ ਬਾਈ ਮੈਨੂੰ ਬਹੁਤ ਜ਼ਿਆਦਾ, ਮਤਲਬ ਕਿ ਮੇਰੀ ਉਮੀਦ ਤੋਂ ਜ਼ਿਆਦਾ ਹੋ ਰਿਹਾ ਜੋ ਹੋ ਰਿਹਾ ਨਾ ਇੱਥੇ।
ਬੀਬੀਆਂ, ਸਾਡੀਆਂ ਮਾਤਾਂ, ਸਾਡੇ ਭਰਾ, ਬਜ਼ੁਰਗ ਵੀ ਪੁੱਜੇ, ਅਸੀਂ ਸਾਰਿਆਂ ਦਾ ਦਿਲੋਂ ਧੰਨਵਾਦ ਕਰਦੇ ਹਾਂ।
ਮੇਰੇ ਮਤਲਬ ਕਿ ਪਿੰਡ ਦੇ ਮੇਰੇ ਯਾਰ ਦੋਸਤ ਇੰਨਾ ਕੁ ਜ਼ਿਆਦਾ ਸਹਿਯੋਗ ਦੇ ਰਹੇ ਨੇ ਤੇ ਮਤਲਬ ਕਿ ਇੱਥੇ ਇੰਨੀਆਂ ਕੁ ਸਖਤ ਡਿਊਟੀਆਂ ਲਾਈਆਂ ਉਹਨਾਂ ਨੇ ਆਪਣਾ, ਮੈਨੂੰ ਮਤਲਬ ਕਿ ਪਤਾ ਹੀ ਨਹੀਂ ਚੱਲ ਰਿਹਾ ਵੀ ਪ੍ਰੋਗਰਾਮ ਮੇਰਾ ਕਿੱਦਾਂ ਹੋ ਰਿਹਾ।
ਉੱਥੇ ਸਾਡੇ ਬਹੁਤ ਹੀ ਸਤਿਕਾਰਯੋਗ ਮੈਡਮ ਗੁਰਪਿੰਦਰ ਬਾਜਵਾ ਜੀ,
ਬਹੁਤ ਜ਼ਿਆਦਾ ਖੁਸ਼ੀ ਹੈ ਮੈਨੂੰ ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦਾ ਵੀ ਜਿਨ੍ਹਾਂ ਦੇ ਇੱਥੇ ਆਨੰਦ ਕਾਰਜ ਹੋਏ ਨੇ, ਆਪਣੇ ਨਿਕਾਹ ਹੋਏ ਨੇ, ਪ੍ਰਮਾਤਮਾ ਇਹਨਾਂ ਨੂੰ ਖੁਸ਼ੀਆਂ ਬਖਸ਼ੇ ਅੱਗੇ ਬਾਰੇ ਹਨਾ।
ਡੀਐਸਪੀ ਦਿੜਬਾ, ਤੇ ਸਰਦਾਰ ਚਮਨਦੀਪ ਸਿੰਘ ਜੀ, ਐਸਐਚਓ ਸਾਹਿਬ ਦਿੜਬਾ, ਔਰ ਸਮੁੱਚੇ ਪ੍ਰਸ਼ਾਸਨ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ,
ਤੇ ਅਸੀਂ ਇਹਨਾਂ ਦੀ ਪੂਰੀ ਉਮਰ ਜਦ ਤੱਕ ਆਪਣੇ ਸਾਹ ਚੱਲਦੇ ਨੇ, ਆਪਾਂ ਇਹ ਪਰਿਵਾਰਾਂ ਨਾਲ ਖੜਾਂਗੇ।
ਕਿਉਂਕਿ ਬੜੇ
ਬਾਕੀ thank
ਤਾਂ ਉਮੀਦ ਤੋਂ ਵੱਧ ਕੇ ਇਕੱਠ ਵੀ ਹੋ ਰਿਹਾ ਪੂਰਾ, ਲੋਕ ਪਹੁੰਚ ਰਹੇ ਨੇ ਬਹੁਤ।
ਵਧੀਆ ਤਰੀਕੇ ਦੇ ਨਾਲ ਇਸ ਅੱਜ ਦੇ ਸਮਾਰੋਹ ਨੂੰ ਸੰਭਾਲ ਰਹੇ ਹੈ।
ਇਕੱਠ ਇਕੱਠ ਬਾਈ ਬਹੁਤ ਜ਼ਿਆਦਾ ਹੋ ਰਿਹਾ, ਤੁਸੀਂ ਦੇਖ ਹੀ ਰਹੇ ਹੋ ਜੀ ਆਪ ਹੀ।
ਬਹੁਤ ਬਹੁਤ ਧੰਨਵਾਦ, ਕਿਉਂਕਿ ਇਹ ਸਾਡੇ ਪ੍ਰਸ਼ਾਸਨ ਦੇ ਸਿਰ ਤੇ ਹੀ ਜੋ ਵੀ ਜਿਹੜੇ ਕਾਰਜ
ਉਮੀਦ ਤੋਂ ਜ਼ਿਆਦਾ ਹੀ ਇਕੱਠ ਹੈ।
ਅਹ ਕੀ ਕਹਿਣਾ ਚਾਹੋਗੇ ਅੱਜ ਜਿਹੜਾ
ਹੁੰਦੇ ਆ ਤਾਂ ਉਹ ਇਹਨਾਂ ਦੇ ਸਿਰ ਤੇ ਹੀ ਜਾਂਦੇ ਆ।
ਮੈਂ ਤਾਂ ਇਹ ਕਹਿਣਾ ਚਾਹੁੰਦੀ, ਉਮੀਦ ਤੋਂ ਜ਼ਿਆਦਾ ਇਕੱਠ ਹੈ ਕਿ ਜਿੱਦਾਂ ਇਹਨਾਂ ਨੇ ਕਿਹਾ ਕਿ ਸਾਰਿਆਂ ਦੇ ਸਹਿਯੋਗ ਸਹਿਯੋਗ ਨਾਲ ਬਹੁਤ ਵਧੀਆ ਪ੍ਰੋਗਰਾਮ ਚੱਲ ਰਿਹਾ ਤੇ ਪਰਿਵਾਰ ਜਿਹੜੇ ਵੀ ਨਿਕਾਹ ਵਾਸਤੇ ਜਾਂ ਆਪਣੇ ਸਿੱਖ ਫੈਮਿਲੀ ਦੇ ਆਏ ਹੈ, ਉਹਨਾਂ ਲਈ ਧੰਨਵਾਦ ਵੀ ਹੈ ਤੇ ਉਹਨਾਂ ਲਈ ਸਾਡੇ ਵੱਲੋਂ ਆਸ਼ੀਰਵਾਦ ਵੀ ਵੀ ਉਹ ਜੋੜੀਆਂ ਖੁਸ਼ ਰਹਿਣ।
ਸੋ ਅਸੀਂ ਦਿਲੋਂ ਧੰਨਵਾਦ ਕਰਦੇ ਹਾਂ, ਦਿਲੋਂ ਸਤਿਕਾਰ ਕਰਦੇ ਹਾਂ ਔਰ ਬਹੁਤ ਵੱਡਾ ਕਾਰਜ ਅੱਜ ਇਸ ਧਰਤੀ ਤੇ, ਕਿਉਂਕਿ ਸਾਡੇ ਤੇ ਗੁਰੂਆਂ ਦਾ ਵੀ ਇਹੀ ਫਰਮਾਨ ਹੈ ਕਿ ਸਭ ਤੋਂ ਵੱਡਾ ਭਗਤ, ਸਭ ਤੋਂ ਵੱਡਾ ਕੋਈ ਉਹ ਹੈ ਜਿਹੜਾ ਕਿਸੇ ਲੋੜਵੰਦ ਦੇ ਕੰਮ ਆਉਂਦਾ ਹੈ, ਜਿਹੜਾ ਕੋਈ ਕਿਸੇ ਭੁੱਖੇ ਦਾ ਕੋਈ ਕਿਸੇ ਰੋਟੀ ਪਾਉਂਦਾ ਵੇ।
ਤਾਂ ਆਨੰਦ ਕਾਰਜ ਵੀ ਹੋਏ ਨੇ, ਨਿਕਾਹ ਵੀ ਹੋਏ, ਜਿਹੜਾ ਜਿਹੜੀਆਂ ਰਸਮਾਂ ਹੁੰਦੀਆਂ ਤਾਂ ਉਹਦੇ ਤਹਿਤ ਜਿਹੜਾ ਵਿਆਹ ਦੀਆਂ ਸਾਰੀਆਂ ਕਰਾ ਕੀਤੀਆਂ ਪੂਰੀਆਂ ਹੋਈਆਂ।
ਤੇ ਇਸ ਤੋਂ ਵੱਡਾ ਪਰਉਪਕਾਰ ਜਿਹੜਾ ਆਪਾਂ ਕਹਿ ਲਈਏ ਤੇ ਇਸ ਤੋਂ ਵੱਡੀ ਸੇਵਾ ਜਿਹੜੀ ਕਹਿ ਲਈਏ ਆਪਾਂ,
ਹਾਂਜੀ ਹਾਂਜੀ, ਸਾਰੀਆਂ ਕਰ- ਹੋ ਗਈਆਂ ਜੀ ਪੂਰੀਆਂ। ਹਾਂਜੀ।
ਸਰ, ਤੁਹਾਨੂੰ ਪ੍ਰਬੰਧ ਕਰਨ 'ਚ ਕੋਈ ਸਮੱਸਿਆ ਆਈ?
ਹੋਰ ਕੋਈ ਨਹੀਂ ਹੋ ਸਕਦੀ। ਸੋ ਸਰਦਾਰ ਅਮਰੀਕ ਸਿੰਘ ਜੀ, ਉਹਨਾਂ ਦੀ ਸਮੁੱਚੀ ਟੀਮ, ਸਮੁੱਚੇ ਨਗਰ ਦਾ
ਜਿਵੇਂ ਨਿਕਾਹ ਪੜਨ ਲਈ ਇੱਕ ਕਾਜ਼ੀ ਚਾਹੀਦਾ ਹੁੰਦਾ ਹੈ ਜਾਂ ਇੱਕ ਪੰਡਤ ਚਾਹੀਦਾ ਹੁੰਦਾ ਹੈ, ਚਲੋ ਗੁਰਦੁਆਰੇ ਦਾ ਪ੍ਰਬੰਧ
ਬਾਈ ਜੀ
ਦਿਲੋਂ ਧੰਨਵਾਦ, ਜਿਨ੍ਹਾਂ
ਆਮ ਹੈਗਾ।
ਬਾਈ ਮੈਂ ਤੁਹਾਨੂੰ ਦੱਸਿਆ, ਮੈਨੂੰ ਪਤਾ ਹੀ ਨਹੀਂ, ਮੇਰੇ ਯਾਰ ਦੋਸਤ, ਮੇਰੇ ਪਿੰਡ ਦਾ ਸਾਰਾ ਨਗਰ, ਸਾਰੇ ਆਪਣੇ ਆਪ ਪ੍ਰਬੰਧ ਕਰੀ ਜਾਂਦੇ ਨੇ।
ਨੇ ਬਹੁਤ ਵਧੀਆ ਉਪਰਾਲਾ ਕੀਤਾ ਹੈ। ਔਰ ਬਾਰ ਬਾਰ ਇੱਕ ਬੇਨਤੀ ਹੋਰ ਵੀ ਕਰ ਰਹੇ ਹਾਂ ਕਿ ਜਿਨ੍ਹਾਂ ਦੀਆਂ ਗੱਡੀਆਂ ਨੇ, ਜੇ ਕਿਸੇ ਨੇ ਬਾਕੀ ਦਾ ਸੇਵਾ ਚਾਹੀਦੀ ਹੈ ਕਿ ਦੁੱਗਣਾ ਆਪਣਾ
ਤੇ ਬਾਈ ਮੈਨੂੰ ਤਾਂ ਇਹ ਵੀ ਨਹੀਂ ਪਤਾ, ਮੈਨੂੰ ਤਾਂ ਲੋਕ ਪੈਸੇ ਹੀ ਇੰਨੇ ਦੇਈ ਜਾਂਦੇ ਨੇ ਆ ਕੇ ਉਰੇ, ਸਗਨ ਇੰਨਾ ਦੇ ਜਾਂਦੇ, ਮੈਨੂੰ ਸਮਝ ਹੀ ਨਹੀਂ ਆਉਂਦੀ। ਕੋਈ ਇਕਵੰਜਾ ਹਜ਼ਾਰ, ਕੋਈ ਇੱਕੀ ਹਜ਼ਾਰ, ਸਮਝ ਹੀ ਨਹੀਂ ਆਉਂਦੀ ਬਾਈ ਹਨਾ। ਪਰ ਆਪਾਂ ਸਾਰਿਆਂ ਦਾ ਬਹੁਤ thank you, ਬਹੁਤ ਧੰਨਵਾਦ ਕਰਦੇ ਜਿਹੜੇ ਮੇਰੇ ਸੱਜਣ ਮਿੱਤਰ ਉਰੇ ਪਹੁੰਚੇ ਨੇ, ਜਿਹੜੇ ਰਸਤਿਆਂ 'ਚ ਆ ਰਹੇ ਨੇ ਤੇ ਜਿਹੜੇ ਜਿਨ੍ਹਾਂ ਦੇ ਆਪਣੇ ਉਰੇ ਵਿਆਹ ਨੇ, ਇਹਨਾਂ ਦਾ ਬਹੁਤ ਬਹੁਤ thank you.
ਕਿਉਂਕਿ ਉਹ ਅਕਸਰ ਹੀ ਗੱਲ ਕਰਦੇ ਆ ਕਿ ਦੁਨੀਆ ਦੇ ਰੰਗ ਬੜੇ, ਇੱਥੇ ਸਾਧ ਬੜੇ, ਇੱਥੇ ਲੋਕ ਬੜੇ, ਕਈ ਪੈਸਾ ਪੈਸਾ ਕਰਦੇ ਨੇ, ਇੱਥੇ ਨੇ, ਬੜਾ ਪਿਆਰ ਪੈਸਾ ਵਰਤਦੇ ਨੇ, ਪੁੱਤ ਪੁੱਤਰ ਵਾਂਗ ਕਰਦੇ ਆ, ਬਿਨਾਂ ਮਤਲਬ ਲੋਕਾਂ ਦੇ
ਇਹ ਸਾਰੇ ਬਹੁਤ ਟਾਈਮ ਨਾਲ ਆਏ ਨੇ ਤੇ ਸਾਰੇ ਵਧੀਆ ਪ੍ਰੋਗਰਾਮ ਹੁਣ ਇਹਨਾਂ ਨੂੰ ਇਹਨਾਂ ਦੀ ਸੇਵਾ ਕਰਾਂਗੇ ਬਸ ਹੁਣ ਜੀ।
ਆਉਣ ਵਾਲੇ ਸਮੇਂ ਤੇ ਕਿਹੋ ਜਿਹੇ ਉਪਰਾਲੇ ਹੋਣਗੇ?
ਬਾਈ ਜੀ ਆਉਣ ਵਾਲੇ ਸਮੇਂ 'ਚ ਆਪਾਂ ਫੇਰ ਕਿਹਾ ਵੀ ਇਕਵੰਜਾ ਕੁੜੀਆਂ ਦੇ ਕਰਾਂਗੇ ਜੀ ਅਗਲੇ ਸਾਲ, ਪਰਮਾਤਮਾ ਨੇ ਕਿਰਪਾ ਰੱਖੀ ਤਾਂ ਉਸ ਤੋਂ ਵੀ ਵੱਧ ਵੀ ਹੋ ਸਕਦਾ ਜੀ।
ਕਰੋਗੇ ਤੇ ਤੁਹਾਡੇ ਇਸ ਕਰਕੇ ਜਿੱਥੇ ਚੰਗੇ ਕਰਦੇ ਆ, ਚੰਗੇ ਲੋਕ ਆਉਂਦੇ ਆ ਜਿਹੜੇ ਕਿ ਲੋੜ
ਜੇ ਇਕਵੰਜਾ ਤਾਂ ਆਪਾਂ ਕਰਾਂ ਹੀ ਕਰਾਂਗੇ ਜੀ। ਸਾਰੇ ਨਗਰ ਦੇ ਸਹਿਯੋਗ ਨਾਲ, ਮੇਰੇ ਯਾਰ ਦੋਸਤ ਨੇ, ਦੇਖੋ ਮੇਰੇ ਭਰਾ ਨੇ, ਇਹ ਬੰਦਿਆਂ ਨੂੰ ਦੋ ਤਿੰਨ ਤਿੰਨ ਮਹੀਨੇ ਹੋ ਗਏ ਸੁੱਤੇ ਨਹੀਂ ਹੈਗੇ ਜੀ।
ਹੁੰਦੇ ਆ। ਇਸ ਕਰਕੇ ਆਪਣੀ
ਮਤਲਬ ਕਿ ਅਸੀਂ ਡੇਲੀ ਮਤਲਬ ਕਿ ਦੋ ਢਾਈ ਘੰਟੇ ਮੈਂ ਸੌਂਦੇ ਹੋਵਾਂਗੇ, ਰਾਤ ਨੂੰ ਦੋ ਵਜੇ ਜਾਂਦੇ ਹਾਂ, ਚਾਰ ਪੰਜ ਵਜੇ ਆ ਜਾਂਦੇ ਜੀ।
ਵੱਡਿਆਂ ਦਾ ਪਿਆਰ ਕਰਕੇ ਸਾਨੂੰ ਇਸ ਤੋਂ ਪਹਿਲਾਂ ਇੱਕ ਸਾਡੇ ਕੋਲ ਅਨਾਉਂਸਮੈਂਟ
ਇਹਦਾ ਬਹੁਤ ਸਹਿਯੋਗ ਹੈ ਮੇਰੇ, ਮੈਨੂੰ ਪਤਾ ਹੀ ਨਹੀਂ, ਇਹ ਮੇਰੇ ਮਿੱਤਰ ਇਹੋ ਜਿਹੇ ਨੇ, ਮੈਨੂੰ ਆਈ ਨਹੀਂ ਪਤਾ ਪੈਸਾ ਕਿੱਥੋਂ ਆ ਰਿਹਾ, ਕਿੱਥੋਂ ਕਿਹਨੂੰ ਦੇ ਰਹੇ ਨੇ, ਸਮਝ ਨਹੀਂ ਆ ਰਹੀ ਜੀ ਮੈਨੂੰ।
ਕਿਸੇ ਦਾ ਗੁੰਮ ਹੋ ਗਿਆ, ਉਹ ਸਾਡੇ ਕੋਲ ਹੈਗਾ ਨੰਬਰ ਉਹਦਾ, ਖੈਰ ਜੇ ਨਹੀਂ ਮਿਲਿਆ ਤਾਂ
ਅਹ ਬੱਬੀ ਜੀ, ਕੀ ਕਹਿਣਾ ਚਾਹੋਗੇ ਅੱਜ ਮਹਾਨ ਦਿਨ ਆਇਆ ਜਿਹੜਾ।
ਹਾਂਜੀ ਹਾਂਜੀ ਬਾਈ, ਸਾਨੂੰ ਬਹੁਤ ਟਾਈਮ ਦੀ ਵੇਟ ਸੀਗੀ ਇਸ ਮਹਾਨ ਦਿਨ ਦੀ ਵੀ ਇਹ ਦਿਨ ਕਦੋਂ ਆਵੇ। ਸਾਨੂੰ ਬਹੁਤ ਜ਼ਿਆਦਾ ਖੁਸ਼ੀ ਹੈਗੀ, ਬਹੁਤ ਜ਼ਿਆਦਾ। ਅਸੀਂ ਸਾਰੀਆਂ ਸੰਗਤਾਂ ਦਾ ਤੇ ਜਿੰਨਿਆਂ ਨੂੰ ਜਿਵੇਂ ਦਾ ਟਾਈਮ ਟੇਬਲ ਦਿੱਤਾ ਸੀ, ਸਾਰੀਆਂ ਸੰਗਤਾਂ ਟਾਈਮ ਟੇਬਲ ਤੇ ਆਈਆਂ ਨੇ, ਸਾਰੇ ਪਰਿਵਾਰ ਟਾਈਮ ਟੇਬਲ ਤੇ ਆਏ। ਲਗਭਗ ਆਨੰਦ ਕਾਰਜ ਹੋ ਗਏ ਤੇ ਨਿਕਾਹ ਵੀ ਹੋ ਗਏ ਤੁਹਾਡੇ ਸਾਹਮਣੇ ਬਾਈ। ਬਹੁਤ ਵਧੀਆ ਲੋਕਾਂ ਦਾ ਰਿਸਪੌਂਸ ਵੀ, ਸੇਵਾ 'ਚ ਵੀ ਬਹੁਤ ਵਧੀਆ ਰਿਸਪੌਂਸ ਮਿਲ ਰਿਹਾ ਜੀ।
ਸਰਦਾਰ ਅਮਰੀਕ ਸਿੰਘ ਜੀ, ਬੱਬੀ ਘਨੌੜ ਜੀ, ਅਮਰੀਕ ਸਿੰਘ ਜੀ ਖਰਾੜ ਸਾਹਿਬ।
ਪਹਿਲੀ ਗੱਲ ਤਾਂ ਇਹ ਹੈ ਵੀ ਅਹ, ਜਿਹੜਾ ਇਹ ਕੰਮ ਆ, ਇਹ ਬਹੁਤ ਵੱਡਾ ਅ, ਕਾਰਜ ਹੁੰਦਾ। ਇਹ ਆਪਾਂ ਨੂੰ ਕਈ ਵਾਰੀ ਦਿਸਦਾ ਹੁੰਦਾ ਵੀ ਕਿਸੇ ਨੇ ਕਿਹਾ ਤੇ ਕੰਮ ਹੋ ਗਿਆ, ਐ ਨਹੀਂ ਹੁੰਦਾ। ਇਹਦੇ ਲਈ ਬਹੁਤ ਵੱਡੀ ਮਿਹਨਤ ਲੱਗਦੀ ਹੈ ਤੇ ਬਹੁਤ ਜ਼ਿਆਦਾ ਟੈਨਸ਼ਨ ਵੀ ਹੁੰਦੀ ਆ ਬੰਦੇ ਦੇ ਦਿਮਾਗ 'ਤੇ ਨਾ। ਤੇ ਕਿਸੇ ਦੀ ਬੇਟੀ ਦਾ, ਧੀ ਦਾ ਵਿਆਹ ਕਰਨਾ ਨਾ, ਅਸੀਂ ਇਹ ਸਾਰੇ ਪੀਰੀਅਡ ਚੋਂ ਲੰਘ ਕੇ ਗਏ ਹਾਂ। ਜਦੋਂ ਸਾਡੇ ਘਰ ਕਾਰਡ ਖਤਮ ਹੋਇਆ, ਸਾਨੂੰ ਪਤਾ ਅਸੀਂ ਆਪਣੀਆਂ ਧੀਆਂ ਦੇ ਵਿਆਹ ਕਿਵੇਂ ਕੀਤੇ ਆ। ਉਦੋਂ ਇਹ ਹਾਲਾਤ ਨਹੀਂ ਸੀ ਹੈਗੇ ਵੀ ਇੱਦਾਂ ਕੁੜੀਆਂ ਦੇ ਵਿਆਹ ਕੀਤੇ ਜਾਂਦੇ। ਇਹ ਹੁਣ ਕੁਛ ਚਿ- ਚਿਰ ਤੋਂ ਲਗਾਤਾਰ ਹੋ ਰਿਹਾ। ਤਾਂ ਸਿਰਫ ਉਸ ਬਾਪ ਨੂੰ ਤੁਸੀਂ ਪੁੱਛ ਕੇ ਵੇਖੋ ਜਿਹਨੇ ਜਿਹਦੀ ਬੇਟੀ ਦੀ ਮੈਰਿਜ ਹੈ ਜਾਂ ਜਿਹਦੀ ਧੀ ਦਾ ਅੱਜ ਵਿਆਹ ਹੈ, ਜੇ ਤੁਸੀਂ ਉਹਨੂੰ ਪੁੱਛੋਗੇ ਫਿਰ ਤੁਹਾਨੂੰ ਪਤਾ ਲੱਗੂਗਾ ਵੀ ਇਹ ਕਾਰਜ ਕਿੰਨਾ ਵੱਡਾ ਹੈ। ਸਾਨੂੰ ਕਈ ਵਾਰੀ ਐਂ ਲੱਗਦਾ ਵੀ ਵਿਆਹ ਕੋਈ ਏਡੀ ਗੱਲ ਤਾਂ ਹੈ ਨਹੀਂ, ਵੀ ਬੰਦਾ ਕਿਤੇ ਵੀ ਕਰਾ ਸਕਦਾ ਹੈ। ਪਰ ਵਿਆਹ ਸਿਰਫ ਇੰਨੀ ਗੱਲ ਹੀ ਨਹੀਂ ਹੈਗੀ, ਉਹਦੇ ਲਈ ਬੜਾ ਕੁਛ ਇਕੱਠਾ ਕਰਨਾ ਪੈਂਦਾ। ਧੀਆਂ ਨੂੰ ਜਿੰਨਾ ਵੀ ਆਪਾਂ ਦੇ ਸਕੀਏ ਉਨੀ ਥੋੜ੍ਹਾ ਹੁੰਦਾ। ਸਾਡੇ ਅ, ਜਿਹੜੀ ਸਾਡੀ ਕੌਮ ਆ ਜਾਂ ਸਾਡਾ ਪੰਜਾਬ ਦਾ ਖਿੱਤਾ ਹੈ, ਇੱਥੇ ਜਿੰਨੇ ਵੀ ਵਰਲਡ ਦੇ ਵਿੱਚ, ਦੁਨੀਆ 'ਚ, ਪੂਰੇ ਵਰਲਡ ਦੀ ਗੱਲ ਕਰਦਾ ਮੈਂ, ਪੂਰੇ ਵਰਲਡ ਦੇ ਖਿੱਤੇ ਦੇ ਵਿੱਚ ਅੱਜ ਤੱਕ ਮਤਲਬ ਸਭ ਤੋਂ ਵੱਧ ਜਿਹੜਾ ਦਾਨ ਦਿੱਤਾ ਗਿਆ ਧੀਆਂ ਨੂੰ, ਉਹ ਪੰਜਾਬ ਦੇ ਸਰਦਾਰਾਂ ਨੇ ਦਿੱਤਾ ਹੈ। ਨਾ ਉਹ ਅੰਬਾਨੀ ਦੇ ਸਕਿਆ, ਨਾ ਅਡਾਨੀ ਦੇ ਸਕਿਆ, ਜਿਹੜੇ ਐਡੇ ਵੱਡੇ ਨੇ, ਜਿਨ੍ਹਾਂ ਦੇ ਛੇ ਛੇ ਮਹੀਨੇ ਵਿਆਹ ਚੱਲਦੇ ਰਹੇ ਨੇ, ਉਹ ਵੀ ਆਪਣੀਆਂ ਧੀਆਂ ਨੂੰ ਉਸ ਤਰੀਕੇ ਨਾਲ ਦਾਨ ਨਹੀਂ ਦੇ ਸਕੇ ਜਿੰਨਾ ਸਾਡੇ ਸਰਦਾਰਾਂ ਨੇ, ਸ਼ਾਮ ਸਿੰਘ ਅਟਾਰੀ ਹੁਣਾਂ ਨੇ ਜਿਹੜਾ ਆਪਣੀ ਧੀ ਦਾ ਜਦੋਂ ਵਿਆਹ ਕੀਤਾ ਹੈ, ਤਾਂ ਉਦੋਂ ਟੋਟਲ ਜਿਹੜੀ ਪੰਜਾਬ ਦੀ ਫੌਜ ਸੀ ਉਹ ਵੀ ਬਰਾਤ 'ਚ ਆਈ ਸੀ, ਟੋਟਲ ਪੰਜਾਬ ਦੀ ਫੌਜ, ਤੇ ਚਾਂਦੀ ਦੀਆਂ ਥਾਲੀਆਂ ਦੇ ਵਿੱਚ ਪ੍ਰਸ਼ਾਦਾ ਛਕਾਇਆ ਗਿਆ ਸੀ। ਠੀਕ ਹੈ ਜੀ।
ਨਿਸ਼ਬਦ ਨਿਸ਼ਬਦ ਬਹੁਤ ਸੋਹਣਾ ਆ, ਇੱਕ ਐਸਾ ਮਾਹੌਲ ਸਿਰਜਿਆ ਗਿਆ ਜਿਵੇਂ ਮੇਲਾ ਹੋ ਗਿਆ, ਤੇ ਉਹ ਮੇਲਾ ਜਿੱਥੇ ਮਾਵਾਂ ਪੁੱਤ ਨਹੀਂ ਸਿਆਣਦੀਆਂ, ਤਿੰਨ ਚਾਰ ਜਵਾਕ ਸਟੇਜ ਤੇ ਬੈਠੇ ਨੇ ਜਿਨ੍ਹਾਂ ਨੂੰ ਮਾਪੇ ਜਿਨ੍ਹਾਂ ਦੇ ਗਵਾਚ ਗਏ ਇੱਥੇ ਹੋਣਗੇ, ਚਲੋ ਮਿਲ ਜਾਣਗੇ। ਪਰ ਇੱਕ ਜਿਵੇਂ ਕਹਿੰਦੇ ਨੇ ਕਿ ਜਦੋਂ ਸਾਂਝੀ ਅਰਦਾਸ ਹੁੰਦੀ ਆ ਤਾਂ ਰੱਬ ਹੇਠਾਂ ਉਤਰਦਾ, ਮਜਬੂਰ ਹੋ ਜਾਂਦਾ ਕਈ ਵਾਰ ਰੱਬ ਵੀ ਹੇਠਾਂ ਆਉਣ ਵਾਸਤੇ, ਲੋਕਾਂ ਦੀ ਸੁਣਦਾ। ਤੇ ਜਦੋਂ ਯੱਗ ਹੁੰਦਾ ਉਹ ਵੀ ਮਹਾਯੱਗ ਵੀ ਇਸੇ ਕਰਕੇ ਰੱਬ ਨੂੰ ਆਪਦੀਆਂ ਗਲਤੀਆਂ ਅਸੀਂ ਕਹਿੰਦੇ ਆ ਕਿ ਸਾਨੂੰ ਮਾਫ ਕਰ ਦੇ, ਰੱਬ ਨੂੰ ਵੀ ਅਸੀਂ ਧਿਆਉਂਦੇ ਆ, ਮਨਾਉਂਦੇ ਆ, ਮੰਨ ਜਾਂਦਾ। ਪਰ ਇਹੋ ਜਿਹੇ ਕਾਰਜ ਕਰਕੇ ਪਹਿਲੀ ਵਾਰੀ ਮੈਂ ਰੱਬ ਮੰਨਦਾ ਦੇਖਿਆ। ਸ਼ੁਕਰ ਦਾਤਿਆ, ਹਰ ਪੰਜਾਬੀ ਨੂੰ ਇਹੋ ਜਿਹੀ ਚੇੜਕ ਲੱਗੇ।
ਨਹੀਂ, ਐਸੀ ਕੋਈ ਗੱਲ ਨਹੀਂ ਹੈ। ਮੈਨੂੰ ਦੇਖੋ, ਇਹ ਜੋ ਸੇਵਾਦਾਰ ਹੈ ਇਲਾਕੇ ਦੇ, ਉਹਨਾਂ ਨੇ ਮੈਨੂੰ ਬੁਲਾਇਆ। ਅਮਰੀਕ ਔਰ ਉਹਦੇ ਸਾਰੇ ਸਾਥੀ ਮੇਰੇ ਨਾਲ ਜੁੜੇ ਆ ਔਰ ਮੈਨੂੰ ਬਹੁਤ ਖੁਸ਼ੀ ਹੈ ਕਿ ਇਸ ਨੇਕ ਕੰਮ ਦੇ ਵਿੱਚ ਮੈਨੂੰ ਵੀ ਦੋ ਮਿੰਟ ਆਪਣੀ ਹਾਜ਼ਰੀ ਲਾਉਣ ਦਾ ਮੌਕਾ ਮਿਲਿਆ। ਔਰ ਬਹੁਤ ਵੱਡਾ, ਜਿਵੇਂ ਤੂੰ ਕਹਿ ਰਿਹਾ, ਬਹੁਤ ਨੇਕ ਕੰਮ ਹੈ ਔਰ ਮੈਨੂੰ ਇਸ ਨੇਕ ਕੰਮ ਵਿੱਚ ਆਪਣੀ ਹਾਜ਼ਰੀ ਲਾਣੀ ਮੈਨੂੰ ਲੱਗਦਾ ਸੀ ਜ਼ਰੂਰੀ ਆ।
ਤਰੀਕੇ ਦੇਖਦੇ ਹੋ ਅੱਜ ਮਹਾਨ ਜਿਹੜਾ ਮਹਾਜੱਗ ਹੋਣ ਜਾ ਰਿਹਾ ਖਨਾਲ ਪਿੰਡ ਦੇ ਵਿੱਚ, ਤੁਸੀਂ ਵੀ ਜਿਹੜਾ ਵਿਆਹ ਕਰਵਾਇਆ, ਕਿਵੇਂ ਕਿਵੇਂ ਲੱਗਿਆ?
ਬਹੁਤ ਵਧੀਆ ਲੱਗਿਆ ਜੀ। ਅਮਰੀਕਾ ਬਾਈ ਦਾ ਬਹੁਤ ਬਹੁਤ ਧੰਨ ਧੰਨਵਾਦ।
ਅੱਜ ਤੁਹਾਨੂੰ ਕਿਵੇਂ ਦਾ ਲੱਗ ਰਿਹਾ ਕਿ ਇੱਥੇ ਆਨੰਦ ਕਾਰਜ ਵੀ ਹੋ ਰਹੇ ਨੇ, ਨਿਕਾਹ ਵੀ ਪੜ੍ਹੇ ਜਾ ਰਹੇ ਨੇ, ਫੇਰੇ ਵੀ ਲਏ ਜਾ ਰਹੇ ਨੇ, ਇਹ ਤੇ ਸੰਗਮ ਨਹੀਂ ਲੱਗਦਾ ਤੁਹਾਨੂੰ ਵੀ ਬਹੁਤ ਵਧੀਆ ਪ੍ਰੋਗਰਾਮ ਹੋ ਰਿਹਾ?
ਹਾਂਜੀ ਹਾਂਜੀ, ਬਹੁਤ ਵਧੀਆ, ਕੋਈ ਕਮੀ ਨਹੀਂ ਪ੍ਰੋਗਰਾਮ 'ਚ, ਸਾਰਾ ਕੁਛ ਸੈੱਟ ਆ ਪੂਰਾ।
ਸਾਰੇ ਧਰਮਾਂ ਨੂੰ ਕਿਵੇਂ ਦੇਖਦੇ ਹੋ ਅੱਜ?
ਸਾਰੇ ਧਰਮ ਸਾਰੇ ਧਰਮ ਜੀ, ਆਪਾਂ ਤਾਂ ਇੱਕੋ ਸਮਝਿਆ ਸਾਰੇ ਧਰਮਾਂ ਨੂੰ।
ਇਕੱਠ ਵੀਰੇ ਪ੍ਰਿੰਸ ਲਗਭਗ ਨਾ ਨਾ ਕਰਦੇ ਜਿਹੜਾ ਸਾਡਾ ਅੰਦਾਜ਼ਾ ਸੀ ਉਹ ਤੋਂ ਤਾਂ ਬਹੁਤ ਉੱਪਰ ਲੰਘ ਗਿਆ। ਸਾਨੂੰ ਵੀਹ ਤੋਂ ਪੱਚੀ ਹਜ਼ਾਰ ਦੇ ਵਿੱਚ ਇਕੱਠ ਸੀਗਾ, ਮਤਲਬ ਕਿ ਹਾਂ ਬਹੁਤ ਵਧੀਆ ਇਕੱਠ ਸੀਗਾ। ਹਾਂਜੀ,
ਬਹੁਤ ਵੱਡੇ ਵੱਡੇ ਮੰਤਰੀ ਤੱਕ ਨੇ ਇੱਥੇ ਆ ਕੇ ਸ਼ਿਰਕਤ ਕੀਤੀ, ਆਸ਼ੀਰਵਾਦ ਦਿੱਤਾ।
ਹਾਂਜੀ ਹਾਂਜੀ, ਬਹੁਤ ਵੱਡੇ ਨਾਂ ਨਾ ਕਰਦੇ ਅੱਠ ਤੋਂ ਦਸ ਮਿਨਿਸਟਰ ਆਏ ਨੇ ਘੱਟੋ ਘੱਟ, ਕਈ ਐਸਐਸਪੀ, ਡੀਆਈਜੀ ਸਾਹਿਬ ਤੇ ਸਾਡੇ ਹੋਰ ਜਿਹੜੇ ਵੀਆਈਪੀ ਪਰਸਨ ਨੇ ਜਿਨ੍ਹਾਂ ਦੇ ਅਸੀਂ ਨਾਂ ਜਨਤਕ ਵੀ ਨਹੀਂ ਕਰ ਸਕਦੇ ਬਾਹਰਲੇ ਸਟੇਟਾਂ ਦੇ, ਤੇ ਬਹੁਤ ਜ਼ਿਆਦਾ ਆਏ ਨੇ ਜੀ।
ਲੋਕਾਂ ਦਾ ਕਿੰਨਾ ਕੁ ਸਾਥ ਮਿਲਿਆ ਇਸ ਵਿਆਹ ਸਮਾਗਮ ਕਰਵਾਉਣ ਦੇ ਵਿੱਚ ਤੇ ਅਖੀਰ ਤੱਕ ਸਿਰੇ ਲਾਉਣ ਤੱਕ?
ਲੋਕਾਂ ਦਾ ਸਾਥ ਤਾਂ ਬਾਈ ਬਹੁਤ ਵਧੀਆ ਮਿਲਿਆ, ਆਲੇ ਦੁਆਲੇ ਦੀਆਂ ਸੰਗਤਾਂ ਦਾ ਵੀ ਬਹੁਤ ਸਾਥ ਮਿਲਿਆ, ਖਾਸ ਕਰਕੇ ਪਿੰਡ ਦੇ ਲੋਕਾਂ ਦਾ ਬਹੁਤ ਵਧੀਆ ਮਿਲਿਆ। ਤੁਸੀਂ ਦੇਖ ਲਓ ਆਪਣਾ ਪ੍ਰੋਗਰਾਮ ਹੁਣ ਸਾਢੇ ਸੱਤ ਲਾ ਪੌਣੇ ਅੱਠ ਹੋ ਗਏ, ਹੁਣ ਤੱਕ ਵੀ ਚੱਲੀ ਜਾਂਦਾ, ਹਾਲ ਤੱਕ ਵੀ ਕੋਈ ਹੱਲਾ ਗੁੱਲਾ ਨਹੀਂ ਹੈਗਾ। ਬਹੁਤ ਹੀ ਵਧੀਆ ਪ੍ਰੋਗਰਾਮ ਆਪਣਾ ਪ੍ਰਮਾਤਮਾ ਦੀ ਕਿਰਪਾ ਨਾਲ ਸਮਾਪਤ ਹੋਣ ਦੇ ਕਿਨਾਰੇ ਆ ਹੁਣ।
ਤਾਂ ਲੋਕਾਂ ਨੂੰ ਕੀ ਕਹਿਣਾ ਚਾਹੋਗੇ, ਲਾਸਟ ਤੇ ਇੰਨਾ ਸਾਥ ਦਿੱਤਾ ਤੁਹਾਡਾ, ਬਹੁਤ ਵਧੀਆ ਪ੍ਰੋਗਰਾਮ?
ਹਾਂਜੀ ਹਾਂਜੀ ਬਈ, ਅਸੀਂ ਤਾਂ ਇਹੀ ਕਹਿਣੇ ਹੈਗੇ ਲੋਕਾਂ ਨੂੰ ਹੁਣ ਵੀ ਜੋ ਜਿੰਨੇ ਵੀ ਸਾਡੇ ਵੀਰ ਪਹੁੰਚੇ, ਸਾਰੇ ਵੀਰ, ਸਭ ਤੋਂ ਪਹਿਲਾਂ ਤਾਂ ਪ੍ਰੈਸ ਮੀਡੀਆ, ਉਸ ਤੋਂ ਬਾਅਦ ਜਿੰਨੇ ਵੀਆਈਪੀ ਪਰਸਨ, ਖਾਸ ਕਰਕੇ ਆਪਣੇ ਸੱਜਣ, ਅੱਜ ਦਾ ਸਾਰਿਆਂ ਦਾ, ਸਾਰੀਆਂ ਪੰਚਾਇਤਾਂ ਦਾ ਬਹੁਤ ਦਿਲੋਂ ਧੰਨਵਾਦ ਕਰਦੇ ਹਾਂ ਕਿ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਕਈਆਂ ਨੂੰ ਸਾਨੂੰ ਮਿਲਿਆ ਵੀ ਨਹੀਂ ਗਿਆ, ਕਈਆਂ ਨੂੰ ਮਿਲ ਵੀ ਲਏ, ਕਈਆਂ ਨਾਲ ਕੋਈ ਕੰਟੈਕਟ ਵੀ ਨਹੀਂ ਹੋ ਸਕਿਆ ਹਨਾ, ਪਰ ਤੁਹਾਡੇ ਸਾਹਮਣੇ ਜੋ ਹੋਇਆ ਜੀ ਬਹੁਤ ਵਧੀਆ ਪ੍ਰੋਗਰਾਮ ਹੋਇਆ ਆਪਣਾ।
ਬੱਬੀ ਜੀ, ਇੱਕ ਚੀਜ਼ ਦੇਖਣ ਨੂੰ ਮਿਲੀ, ਖਾਣ ਪੀਣ ਦਾ ਜਿਵੇਂ ਕਿਹਾ ਸੀ ਪਹਿਲਾਂ ਵੀ ਮੁੱਕਣ ਨਹੀਂ ਦੇਵਾਂਗੇ, ਉਵੇਂ ਹਾਲੇ ਤੱਕ ਵੀ ਜਿਹੜਾ ਖਾਣ ਪੀਣ ਚੱਲ ਰਿਹਾ।
ਹਾਂਜੀ ਹਾਂਜੀ ਵੀ ਉਹ ਸਾਡਾ ਨਾ ਜਿਹੜਾ ਹਲਵਾਈ ਆ ਉਹ ਬਹੁਤ ਵਧੀਆ ਹੈਗਾ, ਸਾਡਾ ਬੰਦਾ ਪੁਰਾਣਾ ਸਾਡਾ ਬੇਲੀ ਹੈਗਾ, ਉਹਨੂੰ ਪਹਿਲਾਂ ਹੀ ਕਹਿਤਾ ਸੀਗਾ, ਉਹ ਕਹਿੰਦਾ ਬਾਈ ਜੀ ਚਾਹੇ ਦਸ ਵਜੇ ਤੱਕ ਪ੍ਰੋਗਰਾਮ ਚੱਲੀ ਜਾਵੇ, ਖਾਣਾ ਨਹੀਂ ਮੁੱਕੂਗਾ, ਨਾ ਮਠਿਆਈ ਦੀ ਤੋੜ ਆਈ ਹੈ ਜੀ, ਨਾ ਖਾਣੇ ਦੀ ਤੋੜ ਆਈ ਆ। ਹੁਣ ਤੱਕ ਹੁਣ ਤੱਕ ਤੁਹਾਡੇ ਸਾਹਮਣੇ ਸਾਰਾ ਕੁਝ ਚੱਲੀ ਜਾਂਦਾ ਹੈਗਾ।
ਲੋਕ ਸਾਰੇ ਖੁਸ਼ ਹੋ ਕੇ ਗਏ ਨੇ?
ਲੋਕ ਬਹੁਤ ਜ਼ਿਆਦਾ ਖੁਸ਼ ਜੀ, ਤੁਸੀਂ ਤੁਸੀਂ ਖੁਦ ਦੇਖ ਰਹੇ ਹੋ ਵੀ ਕਿੰਨੇ ਕੁ ਖੁਸ਼ ਹੋ ਕੇ ਗਏ ਨੇ ਲੋਕ, ਪਰਿਵਾਰ ਬਹੁਤ ਖੁਸ਼ ਹੋ ਕੇ ਗਏ ਨੇ। ਹਾਂਜੀ ਵੀਰੇ।
ਹਾਂਜੀ ਹਾਂਜੀ,
ਕਿੰਨਾ ਕੁ ਵਧੀਆ ਲੱਗਿਆ?
ਬਹੁਤ ਵਧੀਆ ਲੱਗਿਆ ਜੀ, ਬਹੁਤ ਵਧੀਆ ਜੀ। ਹਾਂਜੀ,
ਦੇਖਿਆ ਅਜਿਹਾ ਉਪਰਾਲਾ, ਇੱਕ ਵਿਆਹ ਤੇ ਇੰਨਾ ਖੁੱਲ੍ਹਾ ਪ੍ਰਬੰਧ ਹੋਵੇ, ਤੁਸੀਂ ਵੀ ਸੇਵਾ ਨਿਭਾ ਰਹੇ ਸੀ।
ਹਾਂ, ਬਹੁਤ ਨਿਭਾਈ ਜੀ। ਵੀ ਕੰਮ ਕਰਨ ਆਏ ਸੀ ਬਾਈ ਨੰਜ ਦੇ ਥਰੂ ਆਏ ਜੀ। ਹਾਂ, ਆਪਣੇ ਬਾਈ ਹਰਦੀਪ ਹੋਰੀ, ਜਗਤਾਰ ਭਾਈ ਹੋਰੀ, ਉਹਨਾਂ ਨੇ ਸਾਨੂੰ ਬੁਲਾਇਆ ਜੀ ਉਰੇ। ਹਾਂਜੀ।
ਕਿੰਨਾ ਕੁ ਵਧੀਆ ਲੱਗਿਆ ਪ੍ਰੋਗਰਾਮ?
ਬਹੁਤ ਵਧੀਆ ਲੱਗਿਆ ਜੀ, ਬਹੁਤ ਵਧੀਆ ਕੰਮ ਹੋਇਆ ਜੀ ਉਰੇ।
ਹੋਰ ਵੀ ਵਿਆਹ ਵਿਆਹਾਂ ਤੇ ਤੁਸੀਂ ਭੁਗਤਾਏ ਹੋਣਗੇ, ਇਹ ਵਿਆਹ 'ਚ ਕੀ ਖਾਸ ਲੱਗਿਆ?
ਬਹੁਤ ਵਧੀਆ ਲੱਗਿਆ ਜੀ, ਇੰਨਾ ਕਦੇ ਨਹੀਂ ਦੇਖਿਆ ਜੀ ਇੰਨਾ ਕੰਮ ਜੀ, ਇੰਨਾ ਕੁਛ ਹੀ। ਅਸੀਂ ਬਹੁਤ ਕੰਮ ਕਰਦੇ ਇੱਧਰ ਸਰਸੇ ਕਣੀ ਫਤਿਹਾਬਾਦ ਉੱਧਰ ਰਹਿੰਦੇ ਜੀ, ਇੰਨਾ ਵਧੀਆ ਕਿਤੇ ਨਹੀਂ ਦੇਖਿਆ ਜੀ।
ਤਾਂ ਲੱਗਿਆ ਵਧੀਆ ਪ੍ਰੋਗਰਾਮ ਹੋਇਆ?
ਬਹੁਤ ਵਧੀਆ ਲੱਗਿਆ ਜੀ।
ਮੈਂ ਧੰਨਵਾਦ ਕਰਦੀ ਹਾਂ ਬਾਈ ਅਮਰੀਕ ਉਹਨਾਂ ਦਾ ਤੇ ਉਹਨਾਂ ਨੂੰ ਵਧਾਈ ਵੀ ਦਿੰਦੀ ਹਾਂ ਕਿ ਜਿਨ੍ਹਾਂ ਨੇ ਉਪਰਾਲਾ ਕੀਤਾ।
ਇੱਕੀ ਕੁੜੀਆਂ ਦੇ ਵਿਆਹ ਅੱਜ ਹੋਏ ਆ। ਸੋ ਮੈਂ ਪਹਿਲਾਂ ਸਭ ਤੋਂ ਵਿਆਹ ਵਾਲੇ ਜੋੜੇ ਨੇ, ਉਹਨਾਂ ਨੂੰ ਲੱਖ ਲੱਖ ਵਧਾਈ ਦਿੰਦੀ ਹਾਂ ਔਰ ਪਰਮਾਤਮਾ ਅੱਗੇ ਆਓ ਆਪਾਂ ਸਾਰੇ ਰਲ ਕੇ ਬੇਨਤੀ ਕਰੀਏ ਕਿ ਪਰਮਾਤਮਾ ਉਹਨਾਂ ਦੀ ਜ਼ਿੰਦਗੀ ਹੈ ਜਿਹੜੀ ਉਹ ਖੁਸ਼ੀਆਂ ਖੇੜਿਆਂ ਨਾਲ ਭਰ, ਕਿਉਂਕਿ ਧੀਆਂ ਨੇ ਜਿਹੜੀਆਂ ਉਹਨਾਂ ਨੂੰ ਘਰ ਦੀ ਇੱਜ਼ਤ ਕਿਹਾ ਜਾਂਦਾ ਹੈ, ਮਾਂ ਪਿਓ ਦਾ ਮਾਣ ਹੁੰਦੀਆਂ ਨੇ ਧੀਆਂ। ਤੇ ਅੱਜ ਉਹਨਾਂ ਧੀਆਂ ਦੇ ਵਿਆਹ ਕੀਤੇ ਹੈ ਤੇ ਮੈਨੂੰ ਲੱਗਦਾ ਕਿ ਅੱਜ ਉਹਨਾਂ ਧੀਆਂ ਦੇ ਵੱਲੋਂ ਵੀ ਬਹੁਤ ਸਾਰੀਆਂ ਦੁਆਵਾਂ ਹੋਣਗੀਆਂ। ਔਰ ਜਿੱਥੇ ਧੀਆਂ ਦਾ ਸਤਿਕਾਰ ਹੁੰਦਾ, ਉੱਥੇ ਵਾਹਿਗੁਰੂ ਦੀ ਕਿਰਪਾ ਹੁੰਦੀ ਹੈ। ਸੋ ਅੱਜ ਵਾਹਿਗੁਰੂ ਦੀ ਕਿਰਪਾ ਦੇ ਨਾਲ ਜਿਹੜਾ ਚੱਲ ਰਿਹਾ ਔਰ ਜਿਹੜੀ ਟੀਮ ਸਾਰੀ ਜਿਨ੍ਹਾਂ ਨੇ ਇੱਥੇ ਸੇਵਾ ਕੀਤੀ ਹੈ, ਤਨ ਕਰਕੇ, ਮਨ ਕਰਕੇ, ਧਨ ਕਰਕੇ, ਪਰਮਾਤਮਾ ਕਰੇ ਤੁਹਾਡੀ ਇਹ ਸੇਵਾ ਪ੍ਰਵਾਨ ਹੋਵੇ। ਜੋ ਵੀ ਮਨੋਕਾਮਨਾ ਲੈ ਕੇ ਤੁਸੀਂ ਇਹ ਸੇਵਾ ਕੀਤੀ ਹੈ, ਤੁਹਾਡੀਆਂ ਮਨੋਕਾਮਨਾਵਾਂ ਪੂਰੀਆਂ ਹੋਣ ਔਰ ਇਸੇ ਤਰ੍ਹਾਂ ਧੀਆਂ ਨੂੰ ਇਹ ਮਾਣ ਸਤਿਕਾਰ ਦਿੰਦੇ ਰਹੋ, ਕਿਉਂਕਿ ਧੀਆਂ ਨੇ ਜਿਹੜੀਆਂ ਹਮੇਸ਼ਾ ਉਹ ਆਪਣੇ ਮਾਪਿਆਂ ਦੀ, ਆਪਣੇ ਨਗਰ ਖੇੜੇ ਦੀ, ਆਪਣੇ ਲੋਕਾਂ ਦੀ, ਆਪਣੇ ਇਲਾਕੇ ਦੀ ਸੁੱਖ ਮੰਗਦੀਆਂ ਨੇ। ਸੋ ਮੈਂ ਜ਼ਿਆਦਾ ਕੁਝ ਨਹੀਂ ਕਹੂੰਗੀ। ਬਾਈ ਅਮਰੀਕ ਉਹਨਾਂ ਨੂੰ, ਉਹਨਾਂ ਦੇ ਪੂਰੇ ਪਰਿਵਾਰ ਨੂੰ ਮੈਂ ਬਹੁਤ ਬਹੁਤ ਵਧਾਈ ਦਿੰਦੀ ਹਾਂ ਔਰ ਮੈਂ ਸਾਰੀਆਂ ਧੀਆਂ ਦੇ ਵੱਲੋਂ ਮੈਂ ਉਹਨਾਂ ਦਾ ਧੰਨਵਾਦ ਕਰਦੀ ਹਾਂ।
ਔਰ ਅੱਜ ਇੱਕੀ ਪਰਿਵਾਰਾਂ ਨੂੰ ਜਿਹੜਾ ਭਾਈ ਅਮਰੀਕ ਸਿੰਘ ਖਨਾਲ ਨੇ ਇਹ ਉੱਤਮ ਕਰਕੇ, ਉਪਰਾਲਾ ਕਰਕੇ ਇਹ ਪਰਿਵਾਰਾਂ ਦੇ ਘਰ ਜੋੜੇ ਨੇ। ਸਾਧ ਸੰਗਤ ਜੀ, ਇਸ ਤੋਂ ਵੱਡਾ ਪੁੰਨ, ਕਿਉਂਕਿ ਜਦੋਂ ਬੱਚੀ ਜਿਸ ਮੈਂ ਮੈਂ ਹਮੇਸ਼ਾ ਕਹਿੰਦਾ ਹੁੰਨਾ, ਧੀ ਦਾ ਜਿਹੜਾ ਮਤਲਬ ਹੁੰਦਾ ਉਹ ਸੰਸਕ੍ਰਿਤ ਭਾਸ਼ਾ ਦਾ ਸ਼ਬਦ ਹੈ ਬੁੱਧੀ। ਜਿਸ ਘਰ ਦੇ ਵਿੱਚ ਧੀ ਨਹੀਂ ਹੈ, ਉਸ ਘਰ ਦੇ ਵਿੱਚ ਅਕਲ ਨਹੀਂ ਹੁੰਦੀ ਤੇ ਗਰੀਬ ਕੋਈ ਨਹੀਂ ਹੁੰਦਾ। ਮੈਂ ਪਹਿਲਾਂ ਇਹ ਵੀ ਬੇਨਤੀ ਕਰਦਾ ਵਾਂ, ਇਹ ਭਾਈ ਅਮਰੀਕ ਸਿੰਘ ਖਨਾਲ ਤੇ ਸਤਿਗੁਰਾਂ ਨੇ ਕਿਰਪਾ ਕੀਤੀ, ਉਹਦੇ ਕੋਲੋਂ ਜੀ ਅਕਾਲ ਪੁਰਖ ਨੇ ਲੈਣੀ ਸੀ ਤੇ ਉਹ ਲਈ ਹੈ। ਪਰ ਮੈਂ ਇੱਕ ਜਿਹੜੇ ਮੈਂ ਅੱਜ ਆਨੰਦ ਕਾਰਜ ਹੋਏ ਨੇ ਬੱਚਿਆਂ ਦੇ, ਨਿਕਾਹ ਹੋਏ ਨੇ ਬੱਚਿਆਂ ਦੇ, ਫੇਰੇ ਹੋਏ ਨੇ। ਦੇਖੋ, ਇੱਥੇ ਸਾਰੇ ਧਰਮਾਂ ਦਾ ਸੁਮੇਲ, ਧਰਮ ਨਹੀਂ ਕੋਈ ਮਾੜਾ। ਧਰਮ ਨੂੰ ਸਾਡੇ ਵਰਗੇ ਲੋਕ ਆਪਣੇ ਫਾਇਦੇ ਵਾਸਤੇ ਮਾੜਾ ਚੰਗਾ ਤਾਂ ਬਣਾ ਲੈਣ, ਪਰ ਧਰਮ ਕਦੇ ਕੋਈ ਮਾੜਾ ਨਹੀਂ ਹੁੰਦਾ।
ਤੇ ਪਹੁੰਚਣ ਤੇ ਜੀ
ਬਹੁਤ ਹੀ ਮਨ ਨੂੰ ਖੁਸ਼ੀ ਹੋਈ। ਤੁਹਾਡੀ ਸਾਰੀ ਟੀਮ ਦਾ ਬਹੁਤ ਵੱਡਾ ਇੱਕ ਮਹਾਂਦਾਨ ਹੈ, ਮਹਾਂਦਾਨ ਹੈ।
ਤੁਹਾਡਾ ਵੀ ਸਾਥ ਹੈ ਜੀ, ਸਹਿਯੋਗ ਹੈ ਤੁਹਾਡਾ, ਤੁਹਾਡੇ ਹੌਸਲੇ ਨਾਲ ਅਸੀਂ ਭੱਜਦੇ ਹਾਂ।
ਮੈਂ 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 ਕਹਿ ਰਿਹਾ ਸੀਗਾ ਮੈਂ ਕਹਿ ਰਿਹਾ ਸੀਗਾ ਕਿ ਬੰਦੇ ਦੀ ਜਿਹੜੀ ਐਨਰਜੀ ਹੈ, ਉਹਨੂੰ ਜਿੱਧਰ ਮਰਜ਼ੀ ਚੈਨਲਾਈਜ਼ ਕਰ ਲਓ।
ਹਾਂਜੀ।